ਦਿੱਲੀ ਤੋਂ ਕੱਲ ਚਰਨ ਸੁਹਾਵੇ ਯਾਤਰਾ ਸ਼ੁਰੂ ਹੋਏਗੀ ਔਰ ਦਿੱਲੀ ਕਮੇਟੀ ਨੂੰ ਸ਼੍ਰੀ guru gobind singh ji ਤੇ ਮਾਤਾ ਸਾਹਿਬ ਕੌਰ ਦੇ ਜੋੜੇ ਸੌਂਪੇ ਗਏ ਨੇ। ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਜੋੜਿਆਂ ਦੀ ਸੇਵਾ ਸੰਭਾਲੀ। ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਵਿੱਚ ਇਹ ਜੋੜੇ ਰੱਖੇ ਗਏ ਨੇ ਔਰ ਵੀਰਵਾਰ ਨੂੰ ਸ਼੍ਰੀ ਪਟਨਾ ਸਾਹਿਬ ਦੇ ਲਈ ਇਹ ਯਾਤਰਾ ਰਵਾਨਾ ਹੋਏਗੀ ਔਰ ਇੱਕ ਨਵੰਬਰ ਨੂੰ ਇਹ ਯਾਤਰਾ ਤਖਤ ਸ਼੍ਰੀ ਪਟਨਾ ਸਾਹਿਬ ਤੇ ਪਹੁੰਚੇਗੀ। Guru gobind singh ji ਤੇ ਮਾਤਾ ਸਾਹਿਬ ਕੌਰ ਜੀ ਦੇ ਜੋੜੇ ਨੇ ਜਿਹੜੇ ਹਰਦੀਪ ਪੁਰੀ ਹੋਰਾਂ ਦੇ ਪਰਿਵਾਰ ਵੱਲੋਂ ਸੰਭਾਲ ਕੇ ਰੱਖੇ ਹੋਏ ਸੀ ਤੇ ਹੁਣ ਉਹਨਾਂ ਨੂੰ ਸ਼੍ਰੀ ਪਟਨਾ ਸਾਹਿਬ ਲਿਜਾਇਆ ਜਾ ਰਿਹਾ ਚਰਨ ਸੁਹਾਵੇ ਯਾਤਰਾ ਦੇ ਜ਼ਰੀਏ ਔਰ ਇਹ ਯਾਤਰਾ ਵੀਰਵਾਰ ਤੋਂ ਸ਼ੁਰੂ ਹੋਏਗੀ ਔਰ ਇੱਕ ਨਵੰਬਰ ਨੂੰ ਸ਼੍ਰੀ ਪਟਨਾ ਸਾਹਿਬ ਪਹੁੰਚੇਗੀ।
पीछे करो यार कैमरा।
ਤਾਂ ਪ੍ਰਧਾਨ ਮੰਤਰੀ ਮੋਦੀ ਵੱਲੋਂ ਟਵੀਟ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਮੇਰੀ ਕਾਮਨਾ ਹੈ ਕਿ Guru Charan Yatra ਦੇ ਨਾਲ ਸ੍ਰੀ guru gobind singh ji ਤੇ ਮਾਤਾ ਸਾਹਿਬ ਕੌਰ ਜੀ ਦੇ ਮਹਾਨ ਆਦਰਸ਼ਾਂ ਨਾਲ ਸਾਡਾ ਸੰਬੰਧ ਹੋਰ ਡੂੰਘਾ ਹੋਵੇ। ਇਹ ਯਾਤਰਾ ਜਿੱਥੋਂ ਵੀ ਲੰਘੇਗੀ, ਉੱਥੋਂ ਦੇ ਲੋਕਾਂ ਤੋਂ ਮੇਰੀ ਅਪੀਲ ਹੈ ਕਿ ਉਹ ਪਵਿੱਤਰ ਜੋੜ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਆਉਣ। ਇਹ ਟਵੀਟ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤਾ ਗਿਆ।
पीछे करो यार कैमरा। पीछे करो यार कैमरा।
ਦਿਖਾਈ ਮੁਝੇ ਦਿਖਾਈ ਨਹੀਂ ਦੇ। ਤਾਂ ਇਹ ਚਰਨ ਸੁਹਾਵੇ ਯਾਤਰਾ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, Guru Charan Yatra ਜਿਸ ਨੂੰ ਨਾਮ ਦਿੱਤਾ ਗਿਆ ਹੈ, ਇਹ ਇਸ ਦਾ ਰੂਟ ਹੈ, ਇਹ ਇਹ ਮੈਪ ਹੈ ਕਿ ਜਿੱਥੋਂ ਜਿੱਥੋਂ ਦੀ ਇਹ ਯਾਤਰਾ ਲੰਘਣੀ ਹੈ, ਜਿੱਥੋਂ ਸ਼ੁਰੂ ਹੋਣੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਿੱਥੋਂ ਜਿੱਥੋਂ ਇਹ ਯਾਤਰਾ ਲੰਘੇਗੀ ਲੋਕ ਜੋੜ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ। ਸੋ ਇਹ ਯਾਤਰਾ ਅਸੀਂ ਦਿਖਾ ਰਹੇ ਹਾਂ, ਇਹ ਦਿੱਲੀ ਤੋਂ ਸ਼ੁਰੂ ਹੋਣੀ ਹੈ ਔਰ ਦਿੱਲੀ ਤੋਂ ਸ਼ੁਰੂ ਹੋ ਕੇ ਫਰੀਦਾਬਾਦ, ਫਰੀਦਾਬਾਦ ਤੋਂ ਅੱਗੇ ਜਾਣੀ ਹੈ ਆਗਰਾ, ਵਿੱਚ ਮਥੁਰਾ ਸਟੇਸ਼ਨ ਆਉਂਦਾ ਹੈ। ਇਹ ਜਿਹੜੇ ਯੈਲੋ ਡਾਟਸ ਨੇ ਇਹ ਵਿੱਚ ਵਿੱਚ ਸਟਾਪੇਜ ਨੇ ਕਿ ਜਿੱਥੇ ਜਿੱਥੇ ਇਹ ਯਾਤਰਾ ਰੁਕੇਗੀ, ਕਿਉਂਕਿ ਇੱਕ ਨਵੰਬਰ ਨੂੰ ਪਹੁੰਚਣੀ ਹੈ, ਕਈ ਦਿਨਾਂ ਦੇ ਵਿੱਚ ਜਾਣੀ ਹੈ। ਸੋ ਪਹਿਲਾਂ ਦਿੱਲੀ ਤੋਂ ਸ਼ੁਰੂਆਤ ਹੋਣੀ ਹੈ, ਫਿਰ ਅੱਗੇ ਫਰੀਦਾਬਾਦ ਦਸ ਕਿਲੋਮੀਟਰ ਤੇ ਫਰੀਦਾਬਾਦ, ਫਿਰ ਹੋਰ ਅੱਗੇ ਜਾ ਕੇ ਮਥੁਰਾ, ਮਥੁਰਾ ਤੋਂ ਅੱਗੇ ਜਾ ਕੇ ਆਗਰਾ, ਆਗਰਾ ਤੋਂ ਅੱਗੇ ਇਹ ਜਾਣੀ ਹੈ ਹਾਥਰਸ, ਹਾਥਰਸ ਤੋਂ ਜਾਣੀ ਹੈ ਇਹ ਬਰੇਲੀ, ਬਰੇਲੀ ਤੋਂ ਪੀਲੀਭੀਤ, ਪੀਲੀਭੀਤ ਤੋਂ ਮਹਾਗਪੂਰ, ਮਹਾਗਪੂਰ ਤੋਂ ਬਾਅਦ ਇਹ ਹੈ ਲਖੀਮਪੁਰ ਖੇੜੀ, ਉੱਥੋਂ ਦੀ ਲੰਘੇਗੀ। ਫਿਰ ਅੱਗੇ ਜਾਣੀ ਹੈ ਸੀਤਾਪੁਰ, ਸੀਤਾਪੁਰ ਤੋਂ ਇਹ ਯਾਤਰਾ ਲਖਨਊ ਪਹੁੰਚੇਗੀ। ਲਖਨਊ ਤੋਂ ਅਗਲਾ ਸਟਾਪੇਜ ਹੈ ਕਾਨਪੁਰ, ਕਾਨਪੁਰ ਦੇ ਵਿੱਚ ਜਾਏਗੀ। ਕਾਨਪੁਰ ਤੋਂ ਅੱਗੇ ਫਤਿਹਪੁਰ, ਫਤਿਹਪੁਰ ਤੋਂ ਬਾਅਦ ਫਿਰ ਇਹ ਯਾਤਰਾ ਅੱਗੇ ਜਾ ਕੇ ਇਹਦਾ ਸਟਾਪੇਜ ਹੈ ਪ੍ਰਯਾਗਰਾਜ, ਪ੍ਰਯਾਗਰਾਜ ਤੋਂ ਅੱਗੇ ਸਟਾਪੇਜ ਹੈ ਵਾਰਾਣਸੀ, ਵਾਰਾਣਸੀ ਤੋਂ ਅੱਗੇ ਜਾ ਕੇ ਹੈ ਸਾਸਰਮ, ਤੇ ਸਾਸਰਮ ਤੋਂ ਬਾਅਦ ਇਹ ਯਾਤਰਾ ਦਾਖਲ ਹੋਣੀ ਹੈ ਬਿਹਾਰ ਪਟਨਾ ਸਾਹਿਬ ਦੇ ਵਿੱਚ। ਉੱਥੇ ਜਾ ਕੇ ਇਹ ਯਾਤਰਾ ਮੁਕੰਮਲ ਹੋਣੀ ਹੈ, ਕਿਉਂਕਿ ਕੱਲ ਤੇਈ ਤਰੀਕ ਹੈ ਵੀਰਵਾਰ ਨੂੰ, ਔਰ ਤੀਹ ਤਰੀਕ ਨੂੰ ਜਿਹੜੀ ਹੈ ਇਹ ਇੱਕ ਨਵੰਬਰ ਨੂੰ ਜਿਹੜੀ ਹੈ ਇਹ ਤਖਤ ਸ੍ਰੀ ਪਟਨਾ ਸਾਹਿਬ ਤੇ ਪਹੁੰਚਣੀ ਹੈ। ਕਰੀਬ ਕਰੀਬ ਨੌ ਦਿਨਾਂ ਦੀ ਇਹ ਯਾਤਰਾ ਹੈ। ਨੌਵੇਂ ਦਿਨ ਜਾ ਕੇ ਇਸਨੇ ਤਖਤ ਸ੍ਰੀ ਪਟਨਾ ਸਾਹਿਬ ਪਹੁੰਚਣਾ ਹੈ ਔਰ ਇਸ ਦੌਰਾਨ ਜਿਹੜੇ ਜਿਹੜੇ ਥਾਵਾਂ ਤੋਂ ਵੀ ਇਹ ਯਾਤਰਾ ਲੰਘਣੀ ਹੈ, ਗੁਜ਼ਰਨੀ ਹੈ, ਉੱਥੇ ਸੰਗਤ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਜੋਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ।